ਬਹੁਤ ਵੱਡੀ ਜ਼ਿੰਮੇਵਾਰੀ ਆ। ਇਹ ਸਨਅਤੀ ਅਦਾਰਾ, ਇਹਦਾ ਮਾਹੌਲ ਸ਼ਾਂਤ ਰੱਖਣਾ ਇਹ ਮੈਨੇਜਮੈਂਟ ਦੀ ਜ਼ਿੰਮੇਵਾਰੀ ਆ। ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਅੱਜ ਦੀ ਤਰੀਕ 'ਚ ਇੱਥੇ ਮੁੱਖ ਦਫ਼ਤਰ ਦੇ ਵਿੱਚ ਖੜ੍ਹ ਕੇ ਕਿ ਮੈਨੇਜਮੈਂਟ ਜਾਣ ਬੁੱਝ ਕੇ ਇੱਥੋਂ ਤੱਕ ਮਾਹੌਲ ਤਿਆਰ ਕਰਦੀ ਹੈ। ਇਹ ਰੂਟੀਨ ਦੀਆਂ ਮੀਟਿੰਗਾਂ ਦੇ ਵਿੱਚ ਜਿਹੜੇ ਛੋਟੇ-ਛੋਟੇ ਮਸਲੇ ਨੇ, ਜਿਹੜੇ ਬਹੁਤ ਸਾਰੇ ਮੈਨੇਜਮੈਂਟ ਦੇ ਹੱਥ ਵੱਸ ਨੇ, ਬਹੁਤ ਸਾਰੇ ਬੀਓਡੀ ਦੇ ਵਿੱਚ ਵਿਚਾਰ ਕੇ ਹੱਲ ਕੀਤੇ ਜਾ ਸਕਦੇ ਆ। ਜਿਵੇਂ ਛੇ ਤਰੀਕ ਨੂੰ ਸਾਡੇ ਨਾਲ ਮੀਟਿੰਗ ਜਿਹੜੀ ਆ ਬੇਸਿੱਟਾ ਕਰਨ ਤੋਂ ਬਾਅਦ ਮੈਨੇਜਮੈਂਟ ਨੇ ਬੀਓਡੀ ਕੀਤੀ ਆ। ਅਸੀਂ ਸਮਝਦੇ ਹਾਂ ਵੀ ਜਦੋਂ ਦੋ ਛੇ ਨੂੰ ਸਾਡੇ ਨਾਲ ਮੀਟਿੰਗ ਸੀ, ਦੋ ਮਹੀਨੇ ਬਾਅਦ ਮੈਨੇਜਮੈਂਟ ਨੇ ਮੀਟਿੰਗ ਕੀਤੀ ਆ ਬੀਓਡੀ ਦੀ, ਤੇ ਉਹਦੇ 'ਚ ਏਜੰਡੇ ਜਿਹੜੇ ਸਾਡੇ ਇਸ਼ੂ ਨੇ, ਜਿਹੜੇ ਪੱਚੀਆਂ ਇਸ਼ੂ ਤੇ ਚਰਚਾ ਹੋਈ, ਸਾਨੂੰ ਭਰੋਸਾ ਦਿੱਤਾ ਵੀ ਸਾਨੂੰ ਦਸ ਦਿਨ ਦਾ ਸਮਾਂ ਦਿਓ, ਪੰਦਰਾਂ ਦਿਨ ਦਾ ਸਮਾਂ ਦਿਓ, ਅਸੀਂ ਇਹਦਾ ਹੱਲ ਕਰਾਂਗੇ। ਤੇ ਫਿਰ ਜਿਹੜੀ ਛੇ ਤਰੀਕ ਦੀ ਛੇ ਅੱਠ ਦੀ ਬੀਓਡੀ ਹੋਈ ਆ, ਉਹਦੇ 'ਚ ਕਿਉਂ ਨਹੀਂ ਉਹਦਾ ਨਿਪਟਾਰਾ ਕੀਤਾ ਗਿਆ? ਤੇ ਸੋ ਅਸੀਂ ਸਮਝਦੇ ਹਾਂ ਵੀ ਸਾਡੇ ਬਹੁਤ ਸਾਰੇ ਇਸ਼ੂ ਨੇ, ਉਹ ਕਰਦਿਆਂ ਗੱਲ ਲੰਮੀ ਹੁੰਦੀ ਆ। ਅਸੀਂ ਆਪਣੇ ਫੀਲਡ ਦੇ ਵਿੱਚ ਜਿਹੜੇ ਕੰਮ ਕਰਦੇ ਕਰਮਚਾਰੀ ਨੇ, ਚਾਹੇ ਉਹ ਟੈਕਨੀਕਲ ਨੇ, ਚਾਹੇ ਉਹ ਕਲੈਰੀਕਲ ਨੇ, ਚਾਹੇ ਉਹ ਇਹਨਾਂ ਸੋਲਾਂ ਜਥੇਬੰਦੀਆਂ ਨਾਲ ਸੰਬੰਧਿਤ ਨੇ, ਸਾਡੇ ਨਾਲ ਲਗਭਗ ਚੌਦਾਂ ਜਥੇਬੰਦੀਆਂ ਜਿਹੜੀਆਂ ਉਹ ਕੰਮ ਕਰਦੇ EMPLOYEES ਦੀਆਂ ਨੇ ਔਰ ਦੋ ਜਥੇਬੰਦੀਆਂ ਸਾਡੇ ਕੋਲ ਪੈਨਸ਼ਨਰ ਦੀਆਂ ਨੇ। ਤੇ ਇਹਦੇ ਤੋਂ ਇਲਾਵਾ ਜਿਹੜੀਆਂ ਬਾਕੀ ਜਥੇਬੰਦੀਆਂ ਨੇ ਜਿਹੜੀਆਂ ਅਜੇ ਇਸ ਥੜੇ ਦੇ ਵਿੱਚ ਨਹੀਂ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਇਸ਼ੂ ਸਾਰੇ ਮੁਲਾਜ਼ਮਾਂ ਨਾਲ ਸੰਬੰਧਿਤ ਨੇ, ਇਹ ਕਿਸੇ ਵਿਅਕਤੀ ਦੇ ਇਸ਼ੂ ਨਹੀਂ ਗੇ। ਵਿਅਕਤੀ ਤਾਂ ਕੁਝ ਸਮੇਂ ਲਈ ਡਿਊਟੀ ਲੱਗਦੀ ਆ, ਇਸ ਕਰਕੇ ਕਿਸੇ ਵਿਅਕਤੀ ਨਾਲ ਕੋਈ ਮਤਭੇਦ ਹੋ ਸਕਦੇ ਆ, ਲੇਕਿਨ EMPLOYEES ਦੇ ਪੱਖ ਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਨੂੰ ਖੜ੍ਹ ਕੇ ਜੋ ਮੈਨੇਜਮੈਂਟ ਸਾਡੇ ਨਾਲ ਗਲਤ ਕਰ ਰਹੀ ਆ ਉਹਦਾ ਜਵਾਬ ਦੇਣਾ ਚਾਹੀਦਾ ਸੰਘਰਸ਼ਾਂ ਦੇ ਰਾਹੀਂ ਪੀਸਫੁੱਲ ਤਰੀਕੇ ਦੇ ਨਾਲ। ਇਹਦੇ ਤੋਂ ਇਲਾਵਾ ਸਾਡਾ ਮਹਿੰਗਾਈ ਭੱਤਾ ਉਹ ਨਹੀਂ ਸਾਨੂੰ ਸਰਕਾਰ ਦੇ ਰਹੀ, ਤਾਂ ਹੋਰ ਬਹੁਤ ਕੁਛ ਆ ਜਿਹੜਾ ਦੋ ਸੌ ਰੁਪਈਆ ਸਾਡੇ ਪੈਨਸ਼ਨਰ ਦਾ ਧੱਕੇ ਨਾਲ ਕੱਟਿਆ ਜਾ ਰਿਹਾ ਬਗੈਰ ਕਿਸੇ ਦਲੀਲ ਤੋਂ।
ਹਾਂ, ਪ੍ਰਧਾਨ ਜੀ,
ਤੇ ਸੋ ਮੈਂ ਸਮਝਦਾ ਵੀ ਸਾਡੇ ਨਾਲ ਸਾਥੀ ਰਤਨ ਸਿੰਘ ਮਜਾਰੀ, ਉਹ ਵੀ ਇਸ ਥੜੇ ਦੇ ਵੱਡੇ ਆਗੂ ਨੇ ਤੇ ਉਹ ਵੀ ਆਪਣੀ ਦੋ ਮਿੰਟ ਦੇ ਵਿੱਚ ਗੱਲ ਜਿਹੜੀ ਆ ਉਹ ਪੰਜਾਬ ਦਾ ਜਿਹੜਾ ਬਿਜਲੀ ਕੰਮ ਆ ਉਹਦੇ ਤੱਕ ਪੁੱਜਦੀ ਕਰਨਗੇ।
ਪ੍ਰਧਾਨ ਜੀ, ਇੱਕ ਜਦੋਂ ਤੁਹਾਡੇ ਸਾਰੇ ਮੁਲਾਜ਼ਮ ਜਿਹੜੇ ਹੜਤਾਲ ਤੇ ਜਾ ਰਹੇ ਜਾਂ ਮਾਸ ਛੁੱਟੀ ਤੇ ਜਾ ਰਹੇ ਆ, ਇਹਦੇ ਨਾਲ ਜਿਹੜੇ ਸਾਡੇ ਕਿਸਾਨ ਨੇ, ਮਜ਼ਦੂਰ ਨੇ, ਛੋਟੇ ਦੁਕਾਨਦਾਰ ਨੇ, ਉਹਨਾਂ ਉੱਪਰ ਪ੍ਰਭਾਵ ਪੈਣਾ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨੀ ਚਾਹੁੰਦੇ ਹੋ?
ਅੱਜ ਦੀ ਮੀਟਿੰਗ ਜਿਹੜੀ ਕੰਟੀਨਿਊਸ਼ਨ ਚ ਦੋ ਛੇ ਨੂੰ ਹੋਈ ਸੀਗੀ ਤੇ ਛੇ ਸੱਤ ਨੂੰ, ਛੇ ਅੱਠ ਨੂੰ ਹੋਈ, ਉਹ ਤੋਂ ਬਾਅਦ ਅੱਜ ਜਿਹੜੀ ਅੱਠ ਅੱਠ ਨੂੰ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਬਹੁਤੀਆਂ ਵੱਡੀਆਂ ਜੇ।